ਹਾਂ ਵੀ ਸੱਜਣੋ, ਆਹ ਜਿਹੜਾ ਤੁਸੀਂ ਡੌਗ ਵੇਖ ਰਹੇ ਹੋ ਨਾ, ਫੀਮੇਲ ਡੌਗ ਦੇਖ ਰਹੇ ਹੋ, ਤੇ ਇਹ ਨਾ ਇਹਨੇ ਬੱਚੇ ਦਿੱਤੇ ਹੈਗੇ ਛੇ। ਛੇ ਬੱਚੇ ਆ, ਬਹੁਤ ਨਸਲ ਦੇ ਆ ਇਹ। ਤੇ ਇਹ ਪਿੰਡ ਕੋਠਾ ਗੁਰੂ ਰਾਜ ਕੁਮਾਰ ਤੇ ਜਿਹੜਾ ਬੇਟਾ ਪੱਪੂ ਪੰਡਤ ਦਾ, ਪੱਪੂ ਸ਼ਰਮਾ ਤੇ ਉਹਨਾਂ ਦਾ ਬੇਟਾ ਤੇ ਵੱਡਾ ਗਵਾੜ ਪਿੰਡ ਕੋਠਾ ਗੁਰੂ। ਤੇ ਇਹ ਨਾ ਫੌਜੀ, ਯਾਨੀ ਕਿ ਪੈਨਸ਼ਨ ਆਇਆ ਹੋਇਆ, ਸਾਬਕਾ ਫੌਜੀ ਆ ਤੇ ਜਾਨਵਰਾਂ ਨਾਲ ਇਹਨੂੰ ਬਹੁਤ ਪਿਆਰ ਆ, ਬਹੁਤ ਜ਼ਿਆਦਾ ਯਾਨੀ ਕਿ ਨਾ ਪਿਆਰ ਰੱਖਦਾ ਜਾਨਵਰਾਂ ਨਾਲ ਤੇ ਸ਼ੌਂਕ ਹੀ ਆ ਬਸ ਇਹਨੂੰ। ਤੇ ਆਹ ਵੇਖੋ ਜਿਹੜੇ ਆਹ ਤੁਹਾਨੂੰ ਦਿਖਾ ਰਹੇ ਆ, ਤੇ ਇਹ ਜਿਹੜੀ ਫੀਮੇਲ ਲਿਆਂਦੀ ਸੀਗੀ, ਇਹਨੇ ਬੱਚਾ ਲਿਆਂਦਾ ਸੀਗਾ ਤੇ ਇਹਨੇ ਲਿਆ ਕੇ ਆਪਦੇ ਘਰੇ ਪਾਲ ਕੇ ਤੇ ਉਦੋਂ ਬਾਅਦ ਆ ਸਵਾਈ ਆ, ਇਹ ਦੂਜੀ ਵਾਰ ਸਵਾਈ ਆ। ਤੇ ਪਹਿਲਾਂ ਵਾਲੇ ਤਾਂ ਜਾਨਵਰ ਸਾਰੇ ਵਿਕ ਗਏ ਸੀ। ਤੇ ਆਹ ਹੁਣ ਜਿਹੜੇ ਜਾਨਵਰ ਆ, ਆਹ ਤੁਹਾਨੂੰ ਦਿਖ ਰਹੇ ਆ, ਤੇ ਇਹਨਾਂ ਦੇ ਵਿੱਚੋਂ ਚਾਰ ਫੀਮੇਲ ਆ, ਦੋ ਮੇਲ। ਤੇ ਬਹੁਤ ਵਧੀਆ ਯਾਨੀ ਕਿ ਨਸਲ ਦੇ ਇਹ ਯਾਨੀ ਕਿ ਕਤੂਰੇ ਆ। ਤੇ ਤੁਸੀਂ ਜੇ ਕੋਈ ਲਿਜਾਣਾ ਚਾਹੁੰਦਾ ਤਾਂ ਆਪਾਂ ਉੱਤੇ ਨੰਬਰ ਪਾਵਾਂਗੇ ਤੇ ਬਾਈ ਨਾਲ ਕੰਟੈਕਟ ਕਰ ਲਿਓ। ਤੇ ਜਿਹੜਾ ਇਹ ਬੱਚਿਆਂ ਦਾ ਦਾਦਾ ਗਾ, ਉਹ ਯਾਨੀ ਕਿ ਬਾਹਰੋਂ ਇੰਪੋਰਟ ਹੋਇਆ ਵਾ, ਜਰਮਨ ਸ਼ੈਫਰਡ ਬਾਹਰੋਂ ਇੰਪੋਰਟ ਹੋਇਆ ਵਾ। ਤੇ ਇਹ ਜਿਹੜੀ ਬੱਚੀ ਆ, ਇਹਨੇ ਲਿਆਂਦੀ ਸੀ, ਘਰੇ ਪਾਲੀ ਆ ਜਿਹੜੀ, ਇਹ ਦੋਸਤੋ ਰਾਜਸਥਾਨ ਦੇ ਵਿੱਚੋਂ ਨਸਲ ਬਹੁਤ ਵਧੀਆ ਯਾਨੀ ਕਿ ਇਹਨੇ ਕਤੂਰੀ ਲਿਆਂਦੀ ਸੀ। ਆ ਵੇਖੋ, ਉਹ ਪਾਲ ਕੇ ਤੇ ਆਹ ਹੁਣ ਛੇ ਬੱਚੇ ਆ, ਅਸਲ ਨੂੰ ਦੁੱਧ ਚੁੰਘਦੇ ਆ, ਇਹਦਾ ਕਰਕੇ ਥੋੜ੍ਹੀ ਜਿਹੀ ਐ ਤੁਹਾਨੂੰ ਦਿਖਦੀ ਆ ਲਿੱਸੀ ਜਿਹੀ। ਤੇ ਬਹੁਤ ਵਧੀਆ ਨਸਲ ਦੀ, ਇੰਨੀ ਸਿਆਣੀ। ਤੇ ਫੌਜੀ ਸਾਹਿਬ ਤਾਂ ਤੁਹਾਨੂੰ ਪਤਾ ਹੀ ਆ, ਫਿਰ ਪ੍ਰੈਕਟਿਸ ਤਾਂ ਇਹਨਾਂ ਦੀ ਕਰਾਉਂਦੇ ਹੀ ਹੁੰਦੇ ਹੈਗੇ। ਤੇ ਪੂਰੀ ਐ ਪ੍ਰੈਕਟਿਸ ਤੇ ਪੂਰੀ ਐ ਲਾਈ ਹੋਈ ਹੈਗੀ। ਤੇ ਪੂਰੀ ਜਿਵੇਂ ਆਪਾਂ ਕਹਿੰਦੇ ਹੁੰਦੇ ਨਾ, ਏਅਰਪੋਰਟਾਂ ਤੇ ਫਿਰਦੇ ਹੁੰਦੇ ਆ ਕੁੱਤੇ, ਤੇ ਉਵੇਂ ਇਹਦੀ ਗਜਾਈ ਹੋਈ ਆ ਇਹ। ਤੇ ਦੋਸਤੋ ਗੱਲ ਇਹ ਵੀ ਇਹ ਨਸਲ ਤਾਂ ਵੈਸੇ ਹੀ ਸਿਆਣੀ ਹੁੰਦੀ ਆ, ਇਹਨਾਂ ਦੀ ਇੰਨੀ ਯਾਨੀ ਕਿ ਸਿਆਣੀ ਨਸਲ ਹੁੰਦੀ ਆ। ਤੇ ਆਹ ਹੁਣ ਕਿੰਨੇ ਕੁ ਦਿਨਾਂ ਦੇ ਆ? ਆਹ 27-27 ਦਿਨਾਂ ਦੇ ਆ। ਤੇ ਆਹ ਵੇਖੋ ਤੁਸੀਂ ਭੱਜੇ ਫਿਰਦੇ 27 ਦਿਨਾਂ ਦੇ, ਤੇ ਇਹ ਪਿੰਜਰੇ ਦੇ ਵਿੱਚ ਬਾਥਰੂਮ ਨਹੀਂ ਕਰਦੇ ਹੁਣ ਵੀ। ਵੇਖੋ ਐਡੀ ਸਿਆਣੀ ਜਾਤ ਆ ਇਹ, ਪਿੰਜਰੇ ਦੇ ਵਿੱਚ ਹੁਣ ਵੀ ਇਹ ਬਾਥਰੂਮ ਨਹੀਂ ਕਰਦੇ, ਜਦੋਂ ਬਾਹਰ ਨਿਕਲ ਕੇ ਚੂਕਣ ਲੱਗ ਜਾਂਦੇ ਆ, ਬਾਹਰ ਨਿਕਲ ਕੇ ਬਾਥਰੂਮ ਕਰਨਗੇ। ਤੇ ਇਹ ਜਿਹੜੀ ਜਰਮਨ ਸ਼ੈਫਰਡ ਆ, ਇਹਦੇ ਬਾਰੇ ਤੁਹਾਨੂੰ ਪਤਾ ਹੀ ਆ, ਨਸਲ ਇਹ ਕਿਹੋ ਜਿਹੀ ਹੁੰਦੀ ਆ। ਇਹ ਤਾਂ ਬੰਦੇ ਦੇ ਆਪ ਦੇ ਸਹਾਰੇ ਆ, ਇਹਨੂੰ ਪੜ੍ਹਾਉਣਾ, ਇਹਨੂੰ ਸਿਖਾਉਣਾ, ਜੋ ਮਰਜ਼ੀ ਸਿਖਾ ਸਕਦੇ ਆ ਆਪਾਂ। ਤੇ ਜੇ ਕਿਸੇ ਨੂੰ ਵੀ ਲੋੜ ਹੋਵੇ ਤੇ ਆਪਾਂ ਇਹ ਨੰਬਰ ਚਲਾਵਾਂਗੇ ਬਾਈ ਦਾ ਉੱਤੇ, ਤੇ ਇਹਦੇ ਨਾਲ ਕੰਟੈਕਟ ਕਰ ਲਿਓ। ਚਾਰ ਕੁੱਤੀਆਂ, ਦੋ ਕੁੱਤੇ ਆ। ਤੇ ਇਹ ਬਾਈ ਰਾਜਕੁਮਾਰ ਨਾਲ ਕੰਟੈਕਟ ਕਰਕੇ ਤੁਸੀਂ ਲਿਜਾ ਸਕਦੇ ਹੋ। ਤੇ ਯਾਰ ਗੱਲ ਇਹ ਆ ਵੀ ਬਾਕੀ ਕਈ ਬੰਦੇ ਕਹਿ ਦਿੰਦੇ ਆ ਨਾ, ਉਹ ਯਾਰ ਐਵੇਂ ਕਤੀੜ, ਕਈ ਕਤੀੜ ਕਹਿ ਕੇ ਵੀ ਬੋਲ ਲੈਂਦੇ ਆ। ਉਹ ਜਿਵੇਂ ਕੱਚ ਵਾਲੀ ਗੱਲ ਆ, ਜਿਵੇਂ ਕੱਚ ਪਿਆ ਸੀਗਾ ਤੇ ਉਹ ਜਿਹੜਾ ਜੁਹਾਰ ਗਾ ਨਾ, ਉਹਨੂੰ ਹੀ ਪਤਾ ਹੁੰਦਾ ਵੀ ਹੀਰੇ ਦੀ ਕੀਮਤ ਦਾ, ਦੂਜਿਆਂ ਦੇ ਭਾਅ ਦੀ ਉਹ ਕੱਚ ਹੀ ਹੁੰਦਾਗਾ ਤੇ ਸੀ ਹੀਰਾ। ਉਹੀ ਗੱਲ ਆ, ਇਹ ਹੀਰੇ ਆ ਇਹਦੇ ਕੋਲੇ ਜਿਹੜੇ 6 ਆ ਗਏ। ਤੇ ਯਾਰ ਠੀਕ ਆ, ਨਾ ਫਾਲਤੂ ਇਹ ਭੌਂਕਣ, ਨਾ ਫਾਲਤੂ ਇਹ ਗੰਦ ਮੰਦ ਚ ਮੂੰਹ ਮਾਰਨ। ਤੇ ਜਦੋਂ ਇਹਨਾਂ ਨੇ ਘਰੇ ਚੁੱਪ ਕਰਕੇ ਬੈਠੇ ਰਹਿਣਾ, ਕੋਈ ਜਦੋਂ ਬੰਦਾ ਚੀਜ਼ ਚੱਕ ਕੇ ਮੁੜਨ ਲੱਗਿਆ, ਇਹਨਾਂ ਨੇ ਫਿਰ ਉਦੋਂ ਆਪਦਾ ਦਿਖਾਉਣਾ ਪਕੜ ਜਿਹੜੀ। ਤੇ ਪਸ਼ੂ ਪਸ਼ੂ ਦੇ ਤਾਂ ਇਹ ਇੰਨੇ ਵੈਰੀ ਆ। ਤੇ ਬਾਕੀ ਜਿਹੇ ਜਿਹਾ ਆਪਾਂ ਇਹਨੂੰ ਸਮਝਾ ਲਾਂਗੇ, ਉਹੇ ਜਿਹੇ ਇਹਨੇ ਕੰਮ ਕਰਨਾ। ਇਹਦਾ ਇੱਕ ਸਮਝੋ ਬੰਦਾ ਵਿਗੜਿਆ ਹੋਇਆ, ਬੰਦੇ ਤੋਂ ਵੀ ਜ਼ਿਆਦਾ ਗਿਆਨ ਰੱਖਦਾ।